ਕਿਸ ਔਰਤ ਦੇ ਭਾਗਾਂ ਵਿੱਚ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ, ਉਸ ਨੂੰ ਉਹ ਸਾਰਾ ਜੀਵਨ ਬਿਨਾਂ ਔਲਾਦ ਦੇ ਹੀ ਰਹਿਣਾ ਪੈਂਦਾ ਹੈ ਅਤੇ ਕਿਹੜੇ ਕੰਮ ਪਤੀਵਰਤੀ ਨੂੰ ਆਪਣੇ ਜੀਵਨ ਵਿੱਚ ਕਦੀ ਨਹੀਂ ਕਰਨੇ ਚਾਹੀਦੇ, ਉਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਸਮੇਂ ਦੀ ਗੱਲ ਹੈ ਜਦੋਂ ਮਾਂ ਲਕਸ਼ਮੀ ਭਗਵਾਨ ਵਿਸ਼ਨੂੰ ਨੂੰ ਮਿਲਣ ਜਾਂਦੀ ਹੈ ਅਤੇ ਭਗਵਾਨ ਵਿਸ਼ਨੂੰ ਨੂੰ ਕਹਿੰਦੀ ਹੈ, ਹੇ ਪ੍ਰਭੂ, ਅੱਜ ਮੈਂ ਤੁਹਾਡੇ ਤੋਂ ਤਿੰਨ ਪ੍ਰਸ਼ਨ ਦਾ ਉੱਤਰ ਪੁੱਛਣ ਲਈ ਆਈ ਹਾਂ। ਤਾਂ ਭਗਵਾਨ ਵਿਸ਼ਨੂੰ ਕਹਿੰਦੇ ਹਨ, ਹੇ ਦੇਵੀ, ਤੂੰ ਨਿਸ਼ਚਿਤ ਹੋ ਕੇ ਤਿੰਨੇ ਪ੍ਰਸ਼ਨ ਨੂੰ ਮੈਨੂੰ ਦੱਸ, ਮੈਂ ਤੁਹਾਡੇ ਪ੍ਰਸ਼ਨਾਂ ਦਾ ਉੱਤਰ ਜ਼ਰੂਰ ਦੇਵਾਂਗਾ। ਪ੍ਰਸ਼ਨਾਂ ਨੂੰ ਦੱਸਣ ਲੱਗੀ ਮਾਤਾ ਨੇ ਕਿਹਾ ਕਿ ਕਿਹੜੀ ਔਰਤ ਹੈ ਜਿਸ ਦੇ ਭਾਗ ਵਿੱਚ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ ਅਤੇ ਪੂਰਾ ਜੀਵਨ ਸੰਤਾਨ ਤੋਂ ਬਿਨਾਂ ਰਹਿੰਦੀ ਹੈ। ਮੇਰਾ ਦੂਸਰਾ ਪ੍ਰਸ਼ਨ ਹੈ, ਕਿਹੜੀ ਔਰਤ ਹੈ ਜੋ ਸਮੇਂ ਤੋਂ ਪਹਿਲਾਂ ਵਿਧਵਾ ਹੋ ਜਾਂਦੀ ਹੈ, ਬਿਨਾਂ ਪਤੀ ਤੋਂ ਦੁਖੀ ਜੀਵਨ ਬਤੀਤ ਕਰਦੀ ਹੈ। ਮੇਰਾ ਤੀਸਰਾ ਪ੍ਰਸ਼ਨ ਹੈ, ਕਿਹੜੀ ਔਰਤ ਹੈ ਜੋ ਘਰ ਵਾਲੇ ਦੇ ਹੁੰਦਿਆਂ ਹੋਇਆਂ ਵੀ ਇੱਕ ਦੁਖੀ ਜੀਵਨ ਜਿਉਂਦੀ ਹੈ ਅਤੇ ਉਸ ਨੂੰ ਆਪਣੇ ਜੀਵਨ ਵਿੱਚ ਕਦੇ ਸੁੱਖ ਨਹੀਂ ਮਿਲਦਾ। ਤਾਂ ਭਗਵਾਨ ਵਿਸ਼ਨੂੰ ਮਾਤਾ ਲਕਸ਼ਮੀ ਦੇ ਤਿੰਨੇ ਪ੍ਰਸ਼ਨਾਂ ਨੂੰ ਸੁਣ ਕੇ ਬੋਲੇ, ਦੇਵੀ, ਮੈਂ ਇੱਕ ਕਥਾ ਸੁਣਾਉਂਦਾ ਹਾਂ ਜਿਸ ਨੂੰ ਸੁਣ ਕੇ ਤੇਰੇ ਪ੍ਰਸ਼ਨਾਂ ਦੇ ਉੱਤਰ ਮਿਲ ਜਾਣਗੇ। ਪਰੰਤੂ ਬਹੁਤ ਧਿਆਨ ਦੇ ਨਾਲ ਸੁਣਨ ਤੋਂ ਬਾਅਦ ਮਾਤਾ ਲਕਸ਼ਮੀ ਕਹਿੰਦੀ ਹੈ, ਆਪ ਕਥਾ ਸੁਣਾਓ ਪ੍ਰਭੂ, ਮੈਂ ਕਥਾ ਨੂੰ ਪੂਰਾ ਮਨ ਲਗਾ ਕੇ ਸੁਣਾਂਗੀ। ਭਗਵਾਨ ਵਿਸ਼ਨੂੰ ਕਹਿੰਦੇ ਹਨ, ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਸੇਠ ਰਹਿੰਦਾ ਸੀ ਅਤੇ ਉਸ ਸੇਠ ਦੇ ਦੋ ਬੇਟੇ ਸੀ। ਦੋਵਾਂ ਦੀ ਸ਼ਾਦੀ ਹੋ ਚੁੱਕੀ ਸੀ। ਸੇਠ ਅਤੇ ਸੇਠ ਦੀ ਪਤਨੀ ਦੋਵੇਂ ਹੀ ਬਹੁਤ ਦੁਸ਼ਟ ਸੁਭਾਅ ਦੇ ਸਨ। ਸੇਠ ਦਾ ਵੱਡਾ ਬੇਟਾ ਅਤੇ ਉਸ ਦੀ ਪਤਨੀ ਵੀ ਬਹੁਤ ਦੁਸ਼ਟ ਸੁਭਾਅ ਦੇ ਸੀ, ਲੇਕਿਨ ਸੇਠ ਦਾ ਛੋਟਾ ਬੇਟਾ ਬੜੇ ਹੀ ਚੰਗੇ ਸੁਭਾਅ ਦਾ ਸੀ ਅਤੇ ਉਸ ਦੀ ਪਤਨੀ ਵੀ ਬਹੁਤ ਚੰਗੇ ਸੁਭਾਅ ਦੀ ਸੀ ਅਤੇ ਉਹ ਅੱਗੇ ਇਕੱਲੀ ਹੀ ਘਰ ਦਾ ਸਾਰਾ ਕੰਮ ਕਰਦੀ ਸੀ, ਘਰ ਵਿੱਚ ਸਭ ਦੇ ਕੱਪੜੇ ਧੋਂਦੀ ਸੀ। ਇੰਨਾ ਸਭ ਕੁਝ ਕਰਨ ਦੇ ਬਾਅਦ ਵੀ ਸੇਠ ਦੀ ਪਤਨੀ ਅਤੇ ਵੱਡਾ ਬੇਟੇ ਦੀ ਪਤਨੀ ਹਮੇਸ਼ਾ ਉਸ ਦਾ ਅਪਮਾਨ ਕਰਦੇ ਰਹਿੰਦੀ ਸੀ। ਕਥਾ ਨੂੰ ਅੱਗੇ ਦੱਸਦੇ ਹੋਏ ਭਗਵਾਨ ਵਿਸ਼ਨੂੰ ਕਹਿੰਦੇ ਹਨ, ਸੇਠ ਦੀ ਵੱਡੀ ਬਹੂ ਦਾ ਇੱਕ ਬੇਟਾ ਸੀ ਅਤੇ ਛੋਟੀ ਬਹੂ ਦੀ ਇੱਕ ਪੁੱਤਰੀ ਸੀ। ਸੇਠ ਦੀ ਪਤਨੀ ਹਮੇਸ਼ਾ ਉਸ ਪੁੱਤਰੀ ਨੂੰ ਲੈ ਕੇ ਆਪਣੀ ਛੋਟੀ ਬਹੂ ਨੂੰ ਤਾਨਾ ਮਾਰਦੀ ਰਹਿੰਦੀ ਸੀ। ਫਿਰ ਭਗਵਾਨ ਵਿਸ਼ਨੂੰ ਕਥਾ ਨੂੰ ਅੱਗੇ ਦੱਸਦੇ ਹੋਏ ਬੋਲੇ, ਹੇ ਦੇਵੀ, ਹੁਣ ਮੈਂ ਉਸ ਸੇਠ ਦੀ ਛੋਟੀ ਬਹੂ ਦਾ ਕਹਾਣੀ ਅੱਛੇ ਤਰੀਕੇ ਨਾਲ ਸਮਝਾਉਂਦਾ ਹਾਂ, ਕਿਉਂਕਿ ਉਸ ਦੀ ਛੋਟੀ ਬਹੂ ਦੀ ਕਹਾਣੀ ਤੋਂ ਤੇਰੇ ਪਹਿਲੇ ਪ੍ਰਸ਼ਨ ਦਾ ਉੱਤਰ ਮਿਲ ਜਾਵੇਗਾ ਕਿ ਇਸ ਇਸਤਰੀ ਦੇ ਭਾਗ ਵਿੱਚ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਕਥਾ ਨੂੰ ਸੁਣੋ। ਉਸ ਸੇਠ ਦੀ ਪਤਨੀ ਪਹਿਲਾਂ ਹੀ ਬੜੇ ਦੁਸ਼ਟ ਸੁਭਾਅ ਦੀ ਸੀ ਅਤੇ ਉਸਦੇ ਦੁਸ਼ਟ ਸੁਭਾਅ ਦੇ ਕਾਰਨ ਘਰ ਵਿੱਚ ਸਭ ਲੋਕ ਉਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅਸੀਂ ਅਤੇ ਉਹ ਆਪਣੀ ਛੋਟੀ ਬਹੂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਸੀ। ਉਸ ਨੂੰ ਪਰੇਸ਼ਾਨ ਕਰਨ ਵਿੱਚ ਉਸ ਨੂੰ ਬਹੁਤ ਮਜ਼ਾ ਆਉਂਦਾ ਸੀ। ਸੇਠ ਦੀ ਛੋਟੀ ਬਹੂ ਦਾ ਨਾਮ ਕੋਮਲ ਸੀ ਅਤੇ ਉਹ ਵਿਚਾਰੀ ਘਰ ਦਾ ਸਾਰਾ ਕੰਮ ਕਰਦੀ, ਫਿਰ ਵੀ ਸੇਠ ਦੀ ਪਤਨੀ ਉਸ ਨੂੰ ਹਮੇਸ਼ਾ ਬਹੁਤ ਪਰੇਸ਼ਾਨ ਕਰਦੀ ਸੀ। ਉਹ ਕਿੰਨਾ ਵੀ ਘਰ ਦਾ ਕੰਮ ਕਰ ਲਵੇ, ਪਰ ਸੇਠ ਦੀ ਪਤਨੀ ਹਮੇਸ਼ਾ ਹੀ ਉਸ ਨੂੰ ਝਿੜਕਦੀ ਰਹਿੰਦੀ ਸੀ। ਅਸੀਂ ਇੱਕ ਦਿਨ ਜਦੋਂ ਕੋਮਲ ਘਰ ਵਿੱਚ ਝਾੜੂ ਲਾ ਰਹੀ ਸੀ ਤਾਂ ਸੇਠ ਦੀ ਪਤਨੀ ਬੋਲੀ, "ਇੰਨੀ ਦੇਰ ਹੋ ਗਈ, ਤੂੰ ਅਜੇ ਤੱਕ ਝਾੜੂ ਹੀ ਲਾ ਰਹੀ ਏਂ। ਮੈਂ ਮੰਦਰ ਜਾ ਰਹੀ ਹਾਂ ਅਤੇ ਜਦੋਂ ਤੱਕ ਘਰ ਆਵਾਂ ਉਦੋਂ ਤੱਕ ਖਾਣਾ ਬਣ ਜਾਣਾ ਚਾਹੀਦਾ, ਮੈਂ ਆ ਕੇ ਖਾਣਾ ਖਾਵਾਂਗੀ। ਫਿਰ ਉਹ ਵਿਚਾਰੀ ਘਰ ਦੀ ਸਾਫ਼ ਸਫਾਈ ਕਰਕੇ ਖਾਣਾ ਬਣਾਉਣ ਵਿੱਚ ਲੱਗ ਗਈ ਅਤੇ ਖਾਣਾ ਬਣਾਉਂਦੇ ਸਮੇਂ ਸੋਚ ਰਹੀ ਸੀ, ਮੈਂ ਘਰ ਦਾ ਕਿੰਨਾ ਕੰਮ ਕਰਦੀ ਹਾਂ, ਫਿਰ ਵੀ ਮੇਰੀ ਸੱਸ ਮੈਨੂੰ ਹਮੇਸ਼ਾ ਝਿੜਕਦੀ ਰਹਿੰਦੀ ਹੈ, ਹਮੇਸ਼ਾ ਪਰੇਸ਼ਾਨ ਕਰਦੀ ਹੈ ਅਤੇ ਮੇਰੇ ਨਾਲ ਪਿਆਰ ਨਾਲ ਗੱਲ ਨਹੀਂ ਕਰਦੀ ਅਤੇ ਘਰ ਦਾ ਸਾਰਾ ਕੰਮ ਮੇਰੇ ਤੋਂ ਹੀ ਕਰਵਾਉਂਦੀ ਹੈ। ਕੋਮਲ ਇਹ ਸਭ ਸੋਚ ਹੀ ਰਹੀ ਸੀ ਤਾਂ ਦਰਵਾਜ਼ਾ ਖੜਕਣ ਦੀ ਆਵਾਜ਼ ਆਈ ਤਾਂ ਉਹ ਸੋਚਣ ਲੱਗੀ, ਹਜੇ ਤਾਂ ਖਾਣਾ ਤਿਆਰ ਵੀ ਨਹੀਂ ਹੋਇਆ ਅਤੇ ਲੱਗਦਾ ਮੇਰੀ ਸੱਸ ਅੱਜ ਜਲਦੀ ਹੀ ਮੰਦਰ ਤੋਂ ਘਰ ਆ ਗਈ ਹੈ। ਕੋਮਲ ਦਰਵਾਜ਼ੇ ਦੇ ਕੋਲ ਗਈ ਅਤੇ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਿ ਦਰਵਾਜ਼ੇ ਦੇ ਬਾਹਰ ਇੱਕ ਸਾਧੂ ਮਹਾਰਾਜ ਖੜ੍ਹੇ ਹੈ। ਫਿਰ ਉਹ ਸਾਧੂ ਮਹਾਰਾਜ ਕੋਮਲ ਨੂੰ ਕਹਿੰਦਾ ਹੈ, "ਬੇਟੀ, ਮੈਨੂੰ ਕੁਝ ਭੋਜਨ ਕਰਾ ਦੇ, ਮੈਨੂੰ ਬੜੇ ਜ਼ੋਰ ਦੀ ਭੁੱਖ ਲੱਗੀ ਹੈ।" ਤਾਂ ਕੋਮਲ ਬੋਲੀ, "ਮਹਾਰਾਜ, ਮੈਂ ਤੁਹਾਨੂੰ ਭੋਜਨ ਤਾਂ ਕਰਾ ਦਿੰਦੀ, ਪਰ ਮੇਰੀ ਸੱਸ ਬਹੁਤ ਦੁਸ਼ਟ ਸੁਭਾਅ ਵਾਲੀ ਹੈ, ਮੈਨੂੰ ਬਹੁਤ ਡਾਂਟੇਗੀ ਅਤੇ ਉਹ ਮੰਦਰ ਗਈ ਹੈ, ਮੰਦਰ ਤੋਂ ਆਉਂਦੀ ਹੀ ਹੋਵੇਗੀ। ਜੇਕਰ ਉਸਨੇ ਮੈਨੂੰ ਤੁਹਾਨੂੰ ਭੋਜਨ ਖਵਾਉਂਦੇ ਦੇਖ ਲਿਆ ਤਾਂ ਮੈਨੂੰ ਬਹੁਤ ਮਾਰੇਗੀ, ਇਸ ਲਈ ਮੈਂ ਤੁਹਾਨੂੰ ਭੋਜਨ ਨਹੀਂ ਕਰਾ ਸਕਦੀ। ਤਾਂ ਸਾਧੂ ਬੋਲਿਆ, "ਬੇਟੀ, ਥੋੜ੍ਹਾ ਭੋਜਨ ਹੀ ਕਰਾ ਦੇ, ਮੈਨੂੰ ਸਵੇਰ ਦਾ ਬਹੁਤ ਭੁੱਖ ਲੱਗੀ ਹੈ, ਮੈਂ ਕੁਝ ਨਹੀਂ ਖਾਧਾ। ਸਾਧੂ ਦੀ ਗੱਲ ਸੁਣ ਕੇ ਕੋਮਲ ਨੂੰ ਦਇਆ ਆ ਗਈ ਅਤੇ ਸਾਧੂ ਨੂੰ ਬੋਲੀ, "ਮਹਾਰਾਜ, ਆਪ ਅੰਦਰ ਆ ਜਾਓ, ਮੈਂ ਤੁਹਾਨੂੰ ਭੋਜਨ ਦਿੰਦੀ ਹਾਂ।" ਤਾਂ ਫਿਰ ਸਾਧੂ ਅੰਦਰ ਆ ਜਾਂਦਾ ਅਤੇ ਕੋਮਲ ਉਸ ਨੂੰ ਭੋਜਨ ਦਿੰਦੀ ਹੈ ਅਤੇ ਸਾਧੂ ਭੋਜਨ ਕਰ ਹੀ ਰਿਹਾ ਸੀ ਤੇ ਅਚਾਨਕ ਕੋਮਲ ਦੀ ਸੱਸ ਮੰਦਰ ਤੋਂ ਘਰ ਆ ਜਾਂਦੀ ਹੈ ਅਤੇ ਉਹ ਸਾਧੂ ਨੂੰ ਭੋਜਨ ਕਰਦੇ ਵੇਖ ਕੇ ਬੋਲੀ, ਮੇਰਾ ਘਰ ਹੈ, ਕੋਈ ਭੋਜਨਾਲੇ ਨਹੀਂ ਹੈ ਜੋ ਕੋਈ ਵੀ ਭੋਜਨ ਕਰੇ, ਭੋਜਨ ਕਰਕੇ ਚਲਾ ਜਾਵੇ। ਅਤੇ ਕੋਮਲ ਨੂੰ ਕਹਿਣ ਲੱਗੀ, "ਸਾਧੂ ਨੂੰ ਭੋਜਨ ਕਿਉਂ ਦਿੱਤਾ? ਇੱਥੇ ਮੁਫਤ ਦਾ ਖਾਣਾ ਆਉਂਦਾ ਹੈ ਜੋ ਹਰ ਕਿਸੇ ਨੂੰ ਆਪਣੇ ਘਰ ਵਿੱਚ ਬਿਠਾ ਕੇ ਖਿਲਾਉਂਦੀ ਰਹਿੰਦੀ ਹੈ।" ਕਹਿ ਕੇ ਉਹਨੇ ਸਾਧੂ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਉਸ ਦਾ ਖਾਣਾ ਵੀ ਬਾਹਰ ਸੁੱਟ ਦਿੱਤਾ। ਫਿਰ ਕੋਮਲ ਨੂੰ ਕਹਿਣ ਲੱਗੀ, "ਸਾਧੂ ਨੂੰ ਭੋਜਨ ਕਿਉਂ ਕਰਵਾਇਆ? ਇੰਨਾ ਮਹਿੰਗਾ ਆਉਂਦਾ, ਤੈਨੂੰ ਪਤਾ ਨਹੀਂ ਹੁਣ ਘਰ ਦੇ ਲੋਕ ਕੀ ਖਾਣਗੇ?" ਤਾਂ ਕੋਮਲ ਨੇ ਡਰਦੇ ਹੋਏ ਬੋਲੀ, "ਸਾਧੂ ਬਹੁਤ ਭੁੱਖਾ ਸੀ, ਇਸ ਲਈ ਮੈਂ ਉਸ ਨੂੰ ਭੋਜਨ ਦੇ ਦਿੱਤਾ ਅਤੇ ਉਹ ਮੈਂ ਆਪਣੇ ਹਿੱਸੇ ਦਾ ਭੋਜਨ ਦਿੱਤਾ ਹੈ, ਇਸ ਲਈ ਅੱਜ ਮੈਂ ਭੋਜਨ ਨਹੀਂ ਕਰਾਂਗੀ। ਇਸ ਗੱਲ ਸੁਣ ਕੇ ਉਸਦੀ ਸੱਸ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਕੋਮਲ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ ਅਤੇ ਬੋਲੀ, "ਹੁਣ ਤੈਨੂੰ ਵੀ ਇਸ ਘਰ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਹੈ ਅਤੇ ਮੇਰੇ ਘਰ ਵਿੱਚ ਫਿਰ।
ਪਰ ਉਸ ਦੀ ਸੱਸ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਕੋਮਲ ਨੇ ਸੋਚਿਆ, ਮੈਨੂੰ ਆਪਣੇ ਪੇਕੇ ਹੀ ਜਾਣਾ ਪਵੇਗਾ। ਫਿਰ ਆਪਣੇ ਪੇਕੇ ਜਾਣ ਲੱਗਦੀ ਹੈ ਤਾਂ ਰਸਤੇ ਵਿੱਚ ਜੰਗਲ ਸੀ। ਕੋਮਲ ਦਾ ਭੁੱਖ ਨਾਲ ਬਹੁਤ ਬੁਰਾ ਹਾਲ ਸੀ, ਨਾਲ ਹੀ ਬਾਰਿਸ਼ ਵੀ ਹੋਣ ਲੱਗ ਪਈ। ਫਿਰ ਕੋਮਲ ਜੰਗਲ ਵਿੱਚ ਇੱਕ ਪੇੜ ਦੇ ਥੱਲੇ ਬੈਠ ਗਈ, ਪਰ ਫਿਰ ਵੀ ਮੀਂਹ ਦੀਆਂ ਬੂੰਦਾਂ ਉਸ ਦੇ ਉੱਪਰ ਪੈਂਦੀਆਂ ਰਹਿੰਦੀਆਂ ਹਨ ਅਤੇ ਫਿਰ ਉਹ ਇੱਕ ਹੋਰ ਪੇੜ ਦਿਸਦਾ ਹੈ ਜੋ ਕਾਫੀ ਵੱਡਾ ਸੀ, ਤਾਂ ਉਹ ਮੀਂਹ ਤੋਂ ਬਚਣ ਲਈ ਉਸ ਪੇੜ ਦੇ ਨੀਚੇ ਜਾ ਕੇ ਬੈਠ ਗਈ ਅਤੇ ਰੋਣ ਲੱਗੀ। ਉੱਥੇ ਇੱਕ ਸੰਤ ਮਿਲਿਆ। ਸੰਤ ਨੇ ਕਿਹਾ, ਬੇਟੀ, ਤੂੰ ਕਿਉਂ ਰੋ ਰਹੀ ਹੈ? ਤਾਂ ਕੋਮਲ ਨੇ ਸੰਤ ਨੂੰ ਸਾਰੀ ਗੱਲ ਦੱਸੀ ਤਾਂ ਸੰਤ ਨੇ ਕਿਹਾ, ਉਹ ਲੋਕ ਤੁਹਾਨੂੰ ਇਸ ਕਰਕੇ ਪਰੇਸ਼ਾਨ ਕਰਦੇ ਆ ਕਿਉਂਕਿ ਤੇਰੇ ਕੋਲ ਪੁੱਤਰ ਦੀ ਪ੍ਰਾਪਤੀ ਨਹੀਂ ਹੈ, ਲੇਕਿਨ ਤੂੰ ਚਿੰਤਾ ਨਾ ਕਰ, ਇੱਕ ਪਰਚੀ ਦਿੰਦਾ ਹੈ ਜਿਸ 'ਤੇ ਪੁੱਤਰ ਪ੍ਰਾਪਤੀ ਦਾ ਉਪਾਅ ਲਿਖਿਆ ਹੈ। ਫਿਰ ਸੰਤ ਨੇ ਉਸ ਨੂੰ ਇੱਕ ਪਰਚੀ ਦਿੱਤੀ ਤੇ ਕਿਹਾ, ਇਸ ਉੱਤੇ ਇੱਕ ਉਪਾਅ ਲਿਖਿਆ ਹੋਇਆ, ਜੇ ਤੂੰ ਉਸ ਨੂੰ ਪੂਰੀ ਨਿਸ਼ਠਾ ਨਾਲ ਕਰੇਂਗੀ, ਤੈਨੂੰ ਪੁੱਤਰ ਦੀ ਪ੍ਰਾਪਤੀ ਜ਼ਰੂਰ ਹੋਵੇਗੀ। ਅਤੇ ਫਿਰ ਇੰਨਾ ਕਹਿ ਕੇ ਸੰਤ ਉੱਥੋਂ ਚਲਿਆ ਗਿਆ। ਫਿਰ ਕੋਮਲ ਆਪਣੇ ਮਨ ਵਿੱਚ ਸੋਚਣ ਲੱਗੀ, ਮੈਨੂੰ ਪੁੱਤਰ ਦੀ ਪ੍ਰਾਪਤੀ ਹੋ ਜਾਵੇਗੀ ਤਾਂ ਮੈਨੂੰ ਸਹੁਰਿਆਂ ਘਰ ਬਹੁਤ ਸਨਮਾਨ ਮਿਲੇਗਾ ਅਤੇ ਮੇਰੀ ਸੱਸ ਮੇਰੀ ਇੱਜ਼ਤ ਕਰੇਗੀ। ਸੋਚ ਹੀ ਰਹੀ ਸੀ, ਬਾਰਿਸ਼ ਬੰਦ ਹੋ ਗਈ ਅਤੇ ਫਿਰ ਉਹ ਉਸੇ ਪਰਚੀ ਨੂੰ ਖੋਲ੍ਹਿਆ ਅਤੇ ਪੜ੍ਹਿਆ ਤੇ ਉਸ 'ਤੇ ਲਿਖਿਆ ਸੀ, ਪੁੱਤਰ ਪ੍ਰਾਪਤੀ ਦੇ ਲਈ ਇਸਤਰੀ ਨੂੰ ਹਮੇਸ਼ਾ ਆਪਣੇ ਪਤੀ ਦੇ ਖੱਬੇ ਪਾਸੇ ਸੌਣਾ ਚਾਹੀਦਾ ਹੈ। ਅੱਗੇ ਪਰਚੀ 'ਤੇ ਲਿਖਿਆ ਸੀ ਕਿ ਮਾਸਿਕ ਧਰਮ ਸ਼ੁਰੂ ਹੋਣ ਤੋਂ ਪਹਿਲੇ 4 ਦਿਵਸ ਔਰਤ ਅਤੇ ਪੁਰਸ਼ ਦੇ ਮਿਲਣ 'ਤੇ ਰੋਕ ਹੈ। ਇਸ ਲਈ ਮਾਸਿਕ ਧਰਮ ਦੇ ਪ੍ਰਥਮ 4 ਦਿਨ ਪਤੀ ਪਤਨੀ ਨੂੰ ਮਿਲਣਾ ਨਹੀਂ ਕਰਨਾ ਚਾਹੀਦਾ। ਮਾਸਿਕ ਧਰਮ ਦੇ ਪੰਜਵੇਂ ਦਿਨ ਮਿਲਣ 'ਤੇ ਕੰਨਿਆ ਦੀ ਪ੍ਰਾਪਤੀ ਹੁੰਦੀ ਹੈ ਅਤੇ ਛੇਵੇਂ ਦਿਨ ਮਿਲਣ ਦੇ ਨਾਲ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ ਔਰ ਸੱਤਵੇਂ ਦਿਨ ਮਿਲਣ ਦੇ ਨਾਲ ਬੰਦੇ ਨੂੰ ਪੁੱਤਰੀ ਹੁੰਦੀ ਹੈ ਅਤੇ ਮਾਸਿਕ ਧਰਮ ਦੀ ਕੀ ਤਸਵੀਰ ਰਾਤਰੀ ਵਿੱਚ ਮਿਲਣ ਕਰਨ ਨਾਲ ਅਤੇ ਸ਼੍ਰੇਸ਼ਠ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਫਿਰ ਉਹ ਪਰਚੀ ਵਿੱਚ ਲਿਖੀ ਸਾਰੀ ਗੱਲ ਪੜ੍ਹ ਕੇ ਕੋਮਲ ਆਪਣੇ ਮਨ ਵਿੱਚ ਸੋਚਣ ਲੱਗੀ, ਮੈਂ ਇਸ ਜੰਗਲ ਵਿੱਚ ਰਵਾਂਗੀ। ਫਿਰ ਉਹ ਜੰਗਲ ਵਿੱਚ ਕੁਟੀਆ ਬਣਾ ਕੇ ਰਹਿਣ ਲੱਗ ਜਾਂਦੀ ਹੈ। ਉਸਦਾ ਪਤੀ ਲੱਭਦਾ ਲੱਭਦਾ ਜੰਗਲ ਵਿੱਚ ਆ ਜਾਂਦਾ ਹੈ ਕੋਮਲ ਦੇ ਕੋਲ ਅਤੇ ਉਸ ਨੂੰ ਕਹਿੰਦਾ ਹੈ, ਚੱਲ ਤੂੰ ਘਰ ਚੱਲ। ਕੋਮਲ ਉਸਦੀ ਪਰਚੀ ਵਾਲੀ ਗੱਲ ਸਾਰੀ ਦੱਸਦੀ ਹੈ ਅਤੇ ਕਹਿੰਦੀ ਹੈ, ਮੈਂ ਉਦੋਂ ਤੱਕ ਇਸ ਜੰਗਲ ਵਿੱਚ ਰਵਾਂਗੀ ਜਦੋਂ ਤੱਕ ਮੈਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ। ਉਸਦੇ ਪਤੀ ਵੀ ਉਸਦਾ ਸਾਥ ਜੰਗਲ ਵਿੱਚ ਰਹਿਣ ਲੱਗ ਜਾਂਦਾ। ਫਿਰ ਕੋਮਲ ਨੇ ਆਪਣੇ ਮਾਸਿਕ ਧਰਮ ਦੇ ਇਸ ਦੌਰਾਨ ਮਾਸਿਕ ਧਰਮ ਦੀ 10ਵੀਂ ਰਾਤ ਵਿੱਚ ਆਪਣੇ ਪਤੀ ਦੇ ਸਾਥ ਮਿਲਣ ਕੀਤਾ ਔਰ ਗਰਭਵਤੀ ਹੋ ਗਈ। ਫਿਰ ਸਵੇਰੇ ਇਸ਼ਨਾਨ ਕਰਕੇ ਪੂਜਾ ਪਾਠ ਕਰਨ ਲਈ ਬੈਠ ਜਾਂਦੀ ਹੈ। ਉਸਦਾ ਪਤੀ ਲੱਕੜਾਂ ਵੱਢਣ ਚਲਾ ਗਿਆ। ਫਿਰ ਇੱਕ ਭਿਆਨਕ ਤੂਫਾਨ ਆਇਆ, ਜਿਸ ਦੇ ਨਾਲ ਉਸਦੀ ਕੁਟੀਆ ਸੀ ਉਹ ਉਸ ਨੂੰ ਉਡਾ ਕੇ ਲੈ ਗਿਆ ਅਤੇ ਨਾਲ ਹੀ ਮੀਂਹ ਪੈਣ ਲੱਗ ਗਿਆ। ਕੋਮਲ ਮੀਂਹ ਤੋਂ ਬਚਣ ਲਈ ਪੇੜ ਦੇ ਨੀਚੇ ਜਾ ਕੇ ਬੈਠ ਗਈ ਅਤੇ ਉਸ ਪੇੜ 'ਤੇ ਦੋ ਰਾਖਸ਼ਣੀਆਂ ਰਹਿੰਦੀਆਂ ਸੀ, ਜੋ ਇਸ ਸਮੇਂ ਬਾਹਰ ਗਈਆਂ ਹੋਈਆਂ ਸੀ। ਕਾਫੀ ਸਮੇਂ ਬਾਅਦ ਦੋਵੇਂ ਰਾਖਸ਼ਣਾਂ ਪੇੜ 'ਤੇ ਆਣ ਕੇ ਬੈਠ ਜਾਂਦੀਆਂ ਨੇ, ਜਿਸ ਪੇੜ ਦੇ ਥੱਲੇ ਕੋਮਲ ਬੈਠੀ ਹੋਈ ਸੀ। ਫਿਰ ਰਾਖਸ਼ਣਾਂ ਆਪਸ ਵਿੱਚ ਗੱਲਾਂ ਕਰਨ ਲੱਗਦੀਆਂ ਹਨ। ਇੱਕ ਕਹਿੰਦੀ ਹੈ, ਚਲੋ ਸੋਨੇ ਦੇ ਟਾਪੂ 'ਤੇ ਚੱਲਦੀਆਂ ਹਾਂ। ਤਾਂ ਦੂਸਰੀ ਕਹਿਣ ਲੱਗੀ, ਪਾਰ ਚੱਲਾਂਗੇ ਕਿਵੇਂ? ਤਾਂ ਪਹਿਲੀ ਰਾਖਸ਼ਣੀ ਬੋਲੀ, ਇਸ ਸਮੇਂ ਇਹ ਕਿਹੜੀ ਵੱਡੀ ਗੱਲ ਹੈ, ਇਸ ਪੇੜ 'ਤੇ ਹੀ ਚਲੀਆਂ ਜਾਂਦੀਆਂ ਹਾਂ। ਉਹ ਦੋਵੇਂ ਉਸ ਪੇੜ 'ਤੇ ਬੈਠ ਕੇ ਸੋਨੇ ਦੇ ਟਾਪੂ ਦੀ ਵੱਲ ਨਿਕਲ ਜਾਂਦੀਆਂ ਹਨ ਅਤੇ ਉਸ ਪੇੜ ਦੇ ਨੀਚੇ ਜੜ੍ਹ ਉੱਤੇ ਬੈਠੀ ਕੋਮਲ ਵੀ ਨਾਲ ਹੀ ਉੱਡਣ ਲੱਗ ਜਾਂਦੀ ਹੈ। ਪਰ ਰਾਖਸ਼ਣੀਆਂ ਨੂੰ ਇਹ ਗੱਲ ਪਤਾ ਨਹੀਂ ਹੁੰਦੀ ਕਿ ਇਸ ਪੇੜ ਦੇ ਨੀਚੇ ਕੋਈ ਔਰਤ ਬੈਠੀ ਹੈ। ਫਿਰ ਕੁਛ ਹੀ ਸਮੇਂ ਬਾਅਦ ਦੋਵੇਂ ਰਾਖਸ਼ਣੀਆਂ ਸੋਨੇ ਦੇ ਟਾਪੂ ਉੱਪਰ ਪਹੁੰਚ ਜਾਂਦੀਆਂ ਹਨ ਅਤੇ ਫਿਰ ਦੋਵੇਂ ਰਾਖਸ਼ਣੀਆਂ ਨੂੰ ਭੁੱਖ ਲੱਗੀ ਹੁੰਦੀ ਹੈ। ਦੋਵੇਂ ਪੇੜ ਤੋਂ ਉਤਰ ਕੇ ਸ਼ਿਕਾਰ ਕਰਨ ਦੇ ਲਈ ਚਲੀਆਂ ਗਈਆਂ। ਫਿਰ ਕੋਮਲ ਪੇੜ ਦੀ ਜੜ੍ਹ 'ਤੇ ਉਤਰ ਕੇ ਜਿੰਨਾ ਸੋਨਾ ਹੀ ਸੋਨਾ ਦੇਖਿਆ ਤਾਂ ਉਸ ਨੂੰ ਜਲਦੀ ਜਲਦੀ ਸੋਨੇ ਨੂੰ ਆਪਣੀ ਸਾੜੀ ਵਿੱਚ ਭਰਨ ਲੱਗੀ। ਜਿੰਨਾ ਵੀ ਸੋਨਾ ਭਰ ਸਕਦੀ ਸੀ, ਉਹ ਉਸਨੇ ਓਨਾ ਸੋਨਾ ਭਰ ਲਿਆ। ਫਿਰ ਦੁਬਾਰਾ ਪੇੜ ਦੀ ਜੜ੍ਹ ਉੱਪਰ ਹੀ ਆ ਕੇ ਬੈਠ ਗਈ। ਫਿਰ ਕੁਛ ਦੇਰ ਬਾਅਦ ਦੋਨੋਂ ਰਾਖਸ਼ਣਾਂ ਦਾ ਸ਼ਿਕਾਰ ਕਰਨ ਤੋਂ ਬਾਅਦ ਵਾਪਸ ਆਈ ਗਈਆਂ ਅਤੇ ਫਿਰ ਪੇੜ ਦੇ ਉੱਪਰ ਬੈਠ ਅਤੇ ਫਿਰ ਦੋਵੇਂ ਆਪਸ ਵਿੱਚ ਕਹਿਣ ਲੱਗੀਆਂ, ਚਲੋ ਹੁਣ ਆਪਾਂ ਚੱਲਦੇ ਹਾਂ। ਫਿਰ ਕੁਝ ਦੇਰ ਬਾਅਦ ਦੋਨੇ ਪੇੜ ਨੂੰ ਲੈ ਕੇ ਉੱਥੇ ਹੀ ਪਹੁੰਚ ਗਈਆਂ। ਫਿਰ ਕੋਮਲ ਪੇੜ ਦੀ ਜੜ੍ਹ 'ਤੇ ਚੁੱਪ ਚਾਪ ਬੈਠੀ ਰਹੀ। ਦੋਵੇਂ ਰਾਖਸ਼ਣਾਂ ਉੱਥੋਂ ਚਲੀਆਂ ਗਈਆਂ। ਫਿਰ ਭਗਵਾਨ ਵਿਸ਼ਨੂੰ ਕਹਾਣੀ ਨੂੰ ਅੱਗੇ ਦੱਸਦੇ ਹੋਏ ਕਹਿੰਦੇ, ਮਾਤਾ ਲਕਸ਼ਮੀ, ਹੁਣ ਕਹਾਣੀ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਇੱਥੇ ਹੀ ਤੁਹਾਨੂੰ ਪਤਾ ਲੱਗੇਗਾ ਕਿਸ ਤਰ੍ਹਾਂ ਦੀ ਔਰਤ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ। ਤਾਂ ਮਾਤਾ ਲਕਸ਼ਮੀ ਕਹਿੰਦੀ ਹੈ, ਜੀ ਪ੍ਰਭੂ ਭਗਵਾਨ ਵਿਸ਼ਨੂੰ ਕਹਿੰਦੇ ਹਨ। ਫਿਰ ਕੁਛ ਦੇਰ ਬਾਅਦ ਦੋਵੇਂ ਰਾਖਸ਼ਣੀਆਂ ਉੱਥੇ ਵਾਪਸ ਚਲੀਆਂ ਗਈਆਂ ਅਤੇ ਫਿਰ ਕੋਮਲ ਉਸ ਸੋਨੇ ਨੂੰ ਲੈ ਕੇ ਪੇੜ ਤੋਂ ਨੀਚੇ ਆ ਗਈ ਤੇ ਸੋਚਣ ਲੱਗੀ, ਇੰਨਾ ਸਾਰਾ ਸੋਨਾ ਲੈ ਕੇ ਜੇ ਮੈਂ ਆਪਣੀ ਸੱਸ ਕੋਲ ਜਾਵਾਂਗੀ ਤਾਂ ਉਹ ਸੋਨਾ ਦੇਖ ਕੇ ਖੁਸ਼ ਹੋ ਜਾਵੇਗੀ, ਮੈਨੂੰ ਪਰੇਸ਼ਾਨ ਕਰਨਾ ਬੰਦ ਕਰ ਦੇਵੇਗੀ ਤੇ ਮੇਰੇ ਤੋਂ ਘਰ ਦਾ ਕੰਮ ਵੀ ਨਹੀਂ ਕਰਾਵੇਗੀ। ਕੋਮਲ ਸੋਚ ਹੀ ਰਹੀ ਸੀ, ਉਸਦਾ ਪਤੀ ਜੰਗਲ ਵਿੱਚ ਲੱਕੜਾਂ ਕੱਟ ਕੇ ਵਾਪਸ ਆ ਗਿਆ। ਕੋਮਲ ਉਸ ਨੂੰ ਰਾਖਸ਼ਣੀਆਂ ਵਾਲੀ ਸਾਰੀ ਗੱਲ ਦੱਸਦੀ ਹੈ ਤਾਂ ਕਹਿੰਦੀ ਹੈ, ਹੁਣ ਆਪਾਂ ਘਰ ਚੱਲਦੇ ਹਾਂ। ਤੇ ਉਸਦਾ ਪਤੀ ਬੋਲਦਾ ਹੈ, ਠੀਕ ਹੈ। ਫਿਰ ਦੋਵੇਂ ਘਰ ਜਾਂਦੇ ਹਨ ਅਤੇ ਘਰ ਜਾਂਦੇ ਹੀ ਕੋਮਲ ਆਪਣੀ ਸੱਸ ਨੂੰ ਸਾਰਾ ਸੋਨਾ ਦੇ ਦਿੰਦੀ ਹੈ ਤੇ ਉਸਦੀ ਸੱਸ ਸੋਨਾ ਵੇਖ ਕੇ ਖੁਸ਼ ਹੁੰਦੀ ਹੈ ਤੇ ਪੁੱਛਣ ਲੱਗਦੀ ਹੈ, ਇੰਨਾ ਸੋਨਾ ਕਿੱਥੋਂ ਲਿਆਈ ਹੈ? ਕੋਮਲ ਨੇ ਆਪਣੀ ਸੱਸ ਨੂੰ ਰਾਖਸ਼ਣੀਆਂ ਵਾਲੀ ਸਾਰੀ ਗੱਲ ਦੱਸ ਦਿੰਦੀ ਹੈ। ਉਸ ਦੀ ਸੱਸ ਨੇ ਸਾਰਾ ਸੋਨਾ ਲੈ ਲੈਂਦੀ ਹੈ ਤੇ ਬਾਅਦ ਵਿੱਚ ਇਹ ਕਹਿੰਦੀ ਹੈ ਕਿ ਇਹ ਸੋਨੇ ਦਾ ਕੀ ਹੋਵੇਗਾ, ਜੇ ਤੂੰ ਗਈ ਹੀ ਸੀ ਤਾਂ ਹੋਰ ਜ਼ਿਆਦਾ ਸੋਨਾ ਲੈ ਕੇ ਆਉਣਾ ਸੀ, ਇੰਨਾ ਥੋੜ੍ਹਾ ਸੋਨਾ ਲੈ ਕੇ ਕਿਉਂ ਆਈ ਹੈ? ਤਾਂ ਕੋਮਲ ਬੋਲੀ, ਮਾਂ, ਜੀ, ਇੰਨਾ ਸਾਰਾ ਸੋਨਾ ਤਾਂ ਹੈ, ਹੋਰ ਲਿਆਉਂਦੀ ਤਾਂ ਕੀ ਹੁੰਦਾ? ਉਸ ਦੀ ਸੱਸ ਬੋਲੀ, ਫਿਰ ਵੀ ਸੋਨਾ ਖਤਮ ਨਾ ਹੁੰਦਾ, ਦੇਖ ਇਸ ਵਾਰ ਮੈਂ ਜਾਵਾਂਗੀ ਤੇ ਹੋਰ ਸੋਨਾ ਲੈ ਕੇ ਆਵਾਂਗੀ। ਪਰ ਕੋਮਲ ਬੋਲੀ, ਉੱਥੇ ਜਾਣ ਨਾਲ ਜਾਨ ਦਾ ਖ਼ਤਰਾ ਹੈ। ਸੱਸ ਬੋਲੀ, ਨਹੀਂ, ਮੈਂ ਜਾਵਾਂਗੀ ਅਤੇ ਹੋਰ ਸੋਨਾ ਲੈ ਕੇ ਆਵਾਂਗੀ। ਇਸ ਪ੍ਰਕਾਰ ਉਸਦੀ ਸੱਸ ਨੇ ਉਸ ਦੀ ਗੱਲ ਨਾ ਮੰਨੀ ਅਤੇ ਜੰਗਲ ਵਿੱਚ ਪਹੁੰਚ ਗਈ ਅਤੇ ਉਸ ਪੇੜ ਦੇ ਥੱਲੇ ਬੈਠ ਗਈ ਜਿੱਥੇ ਕੋਮਲ ਬੈਠੀ ਸੀ। ਉਸਦੀ ਸੱਸ ਉਸ ਪੇੜ ਦੇ ਥੱਲੇ ਬੈਠੀ ਰਹੀ। ਫਿਰ ਉਹ ਦੋਵੇਂ ਰਾਖਸ਼ਣੀਆਂ ਆਈਆਂ ਤੇ ਪੇੜ ਉੱਤੇ ਬੈਠ ਗਈਆਂ। ਫਿਰ ਇੱਕ ਰਾਖਸ਼ਣੀ ਕਹਿਣ ਲੱਗੀ, ਅੱਜ ਸੋਨੇ ਦੇ ਟਾਪੂ ਤੇ ਨਹੀਂ ਬਲਕਿ ਨਦੀ ਦੇ ਕਿਨਾਰੇ ਚੱਲਦੇ ਹਾਂ, ਉੱਥੋਂ ਜਾ ਕੇ ਮਛਲੀਆਂ ਖਾਵਾਂਗੇ। ਉਹ ਇਹ ਕਹਿ ਕੇ ਪੇੜ ਨੂੰ ਲੈ ਕੇ ਨਦੀ ਵੱਲ ਚੱਲ ਪੈਂਦੀਆਂ ਹਨ। ਇੱਕਦਮ ਉਸਦੀ ਸੱਸ ਬੋਲੀ ਜ਼ੋਰ ਨਾਲ ਕਿ ਅੱਜ ਇਹ ਸੋਨੇ ਟਾਪੂ ਵੱਲ ਕਿਉਂ ਨਹੀਂ ਲੈ ਕੇ ਜਾਂਦੀਆਂ ਪਈਆਂ? ਤਾਂ ਦੋਨਾਂ ਨੇ ਉਸ ਦੀ ਸੱਸ ਦੀ ਗੱਲ ਸੁਣ ਲਈ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਦਰੱਖਤ ਤੇ ਕੋਈ ਔਰਤ ਵੀ ਬੈਠੀ ਹੈ। ਉਹਨਾਂ ਨੇ ਇੱਕਦਮ ਜ਼ੋਰ ਦੀ ਦਰੱਖਤ ਹਿਲਾਇਆ, ਜਿਸ ਦੇ ਕਾਰਨ ਉਸਦੀ ਸੱਸ ਪੇੜ ਤੋਂ ਥੱਲੇ ਡਿੱਗ ਗਈ ਅਤੇ ਉਸਦੀ ਮੌਤ ਹੋ ਗਈ। ਉਸ ਤੋਂ ਬਾਅਦ ਉਸਦੇ ਘਰ ਵਾਲੇ ਉਸ ਕੋਲ ਆਏ, ਮੌਤ ਦਾ ਪਤਾ ਲੱਗਾ ਤੇ ਉੱਥੇ ਪਹੁੰਚ ਗਏ। ਕੋਮਲ ਕਹਿਣ ਲੱਗੀ, ਮੈਂ ਤਾਂ ਸੱਸ ਮਾਂ ਨੂੰ ਕਿਹਾ ਸੀ ਕਿ ਨਾ ਜਾ, ਫਿਰ ਵੀ ਸੋਨੇ ਦੇ ਲਾਲਚ ਵਿੱਚ ਚਲੀ ਗਈ। ਇੰਨਾ ਲਾਲਚ ਚੰਗਾ ਨਹੀਂ ਹੁੰਦਾ। ਇਸ ਕਹਾਣੀ ਨੂੰ ਅੱਗੇ ਦੱਸਦੇ ਹੋਏ ਭਗਵਾਨ ਵਿਸ਼ਨੂੰ ਕਹਿੰਦੇ, ਇਸ ਤਰ੍ਹਾਂ ਉਸਦੀ ਸੱਸ ਦੀ ਮੌਤ ਹੋ ਗਈ। ਇਸ ਲਈ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਤੇ ਫਿਰ ਕੁਝ ਸਮੇਂ ਬਾਅਦ ਕੋਮਲ ਕੋਲ ਪੁੱਤਰ ਹੋਇਆ ਅਤੇ ਪੁੱਤਰ ਪ੍ਰਾਪਤੀ ਤੋਂ ਬਾਅਦ ਕੋਮਲ ਬਹੁਤ ਖੁਸ਼ ਸੀ ਅਤੇ ਉਸਨੇ ਆਪਣੇ ਘਰ ਦਾਵਤ ਰੱਖੀ, ਜਿਸ ਦੇ ਵਿੱਚ ਬਹੁਤ ਸਾਰੇ ਪੰਡਤ ਮਹਾਤਮਾ ਨੂੰ ਆਪਣੇ ਘਰ ਭੋਜਨ ਕਰਵਾਇਆ। ਫਿਰ ਭੋਜਨ ਕਰਕੇ ਸੰਤ ਮਹਾਤਮਾ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਅਤੇ ਸੇਠ ਦੇ ਵੱਡੇ ਬੇਟੇ ਦੀ ਬਹੂ, ਜੋ ਹਮੇਸ਼ਾ ਕੋਮਲ ਨੂੰ ਪੁੱਤਰ ਦੇ ਤਾਅਨੇ ਮਾਰਦੀ ਸੀ, ਉਸਦੇ ਮੂੰਹ ਵੀ ਹਮੇਸ਼ਾ ਲਈ ਬੰਦ ਹੋ ਗਿਆ। ਫਿਰ ਭਗਵਾਨ ਵਿਸ਼ਨੂੰ ਮਾਤਾ ਲਕਸ਼ਮੀ ਕਹਿੰਦੇ ਹਨ, ਜੋ ਮਹਾਤਮਾ ਦੀ ਗੱਲ ਨਹੀਂ ਮੰਨਦਾ, ਉਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ ਅਤੇ ਜੋ ਔਰਤਾਂ ਆਪਣੇ ਪਤੀ ਦੀ ਆਦਰ ਨਹੀਂ ਕਰਦੀਆਂ, ਉਹ ਹਮੇਸ਼ਾ ਉਸ ਨਾਲ ਲੜਦੀਆਂ ਰਹਿੰਦੀਆਂ ਹਨ, ਪਤੀ ਨਾਲ ਹਮੇਸ਼ਾ ਨਾਰਾਜ਼ ਰਹਿੰਦੀਆਂ ਹਨ, ਉਹਨਾਂ ਦੇ ਭਾਗ ਵਿੱਚ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਹਮੇਸ਼ਾ ਔਰਤ ਨੂੰ ਆਪਣੇ ਪਤੀ ਦਾ ਆਦਰ ਸਨਮਾਨ ਕਰਨਾ ਚਾਹੀਦਾ ਹੈ। ਅਤੇ ਤੇਰਾ ਦੂਸਰਾ ਪ੍ਰਸ਼ਨ ਸੀ, ਕਿਹੜੀ ਔਰਤ ਸਮੇਂ ਤੋਂ ਪਹਿਲਾਂ ਵਿਧਵਾ ਹੋ ਜਾਂਦੀ ਹੈ? ਜਿਹੜੀ ਔਰਤ ਸੰਧੂਰ ਅਤੇ ਮੰਗਲ ਸੂਤਰ ਨਹੀਂ ਪਾਉਂਦੀ ਜਾਂ ਫਿਰ ਆਪਣੇ ਪਤੀ ਨਾਲ ਹਮੇਸ਼ਾ ਲੜਦੀ ਰਹਿੰਦੀ ਹੈ, ਉਸ ਦੀ ਕੋਈ ਗੱਲ ਨਹੀਂ ਮੰਨਦੀ, ਉਹ ਔਰਤ ਸਮੇਂ ਤੋਂ ਪਹਿਲਾਂ ਵਿਧਵਾ ਹੋ ਜਾਂਦੀ ਹੈ। ਤੁਹਾਡਾ ਤੀਸਰਾ ਪ੍ਰਸ਼ਨ ਕਿ ਉਹ ਕਿਹੜੀ ਪਤਨੀ ਹੈ ਜੋ ਪਤੀ ਦੇ ਹੁੰਦਿਆਂ ਵੀ ਦੁਖੀ ਰਹਿੰਦੀ ਹੈ, ਆਪਣੇ ਜੀਵਨ ਵਿੱਚ ਕਦੇ ਸੁੱਖ ਨਹੀਂ ਪਾਉਂਦੀ?
ਜੋ ਔਰਤ 8-9 ਵਜੇ ਉੱਠਦੀ ਹੈ, ਬਿਨਾਂ ਇਸ਼ਨਾਨ ਕੀਤਿਆਂ ਖਾਣਾ ਬਣਾਉਂਦੀ ਹੈ ਅਤੇ ਆਪਣੇ ਪਤੀ ਦੀ ਕੋਈ ਗੱਲ ਨਹੀਂ ਮੰਨਦੀ, ਪਰਾਏ ਮਰਦਾਂ ਵੱਲ ਧਿਆਨ ਰੱਖਦੀ ਹੈ, ਕਿਤੇ ਵੀ ਆਪਦੇ ਘਰ ਵਾਲੇ ਤੋਂ ਪੁੱਛੇ ਬਿਨਾਂ ਚਲੀ ਜਾਂਦੀ ਹੈ, ਉਸ ਜੀਵਨ ਵਿੱਚ ਕਦੇ ਵੀ ਸੁਖੀ ਨਹੀਂ ਰਹਿੰਦੀ ਅਤੇ ਹਮੇਸ਼ਾ ਦੁਖੀ ਜੀਵਨ ਬਤੀਤ ਕਰਦੀ ਹੈ। ਇਸ ਲਈ ਹਮੇਸ਼ਾ ਪਵਿੱਤਰ ਇਸਤਰੀ ਨੂੰ ਹਮੇਸ਼ਾ ਚਿੱਤਰਵਾਨ ਰਹਿਣਾ ਚਾਹੀਦਾ ਅਤੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪੂਜਾ ਪਾਠ ਕਰਨਾ ਚਾਹੀਦਾ ਹੈ। ਪਾਠ ਕਰਨ ਤੋਂ ਬਾਅਦ ਭੋਜਨ ਤਿਆਰ ਕਰਨਾ ਚਾਹੀਦਾ ਹੈ, ਜਿਸ ਦੇ ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ ਅਤੇ ਮਾਤਾ ਲਕਸ਼ਮੀ ਦੀ ਪੂਜਾ ਵੀ ਕਰਨੀ ਚਾਹੀਦੀ ਹੈ, ਜਿਸ ਨਾਲ ਮਾਤਾ ਲਕਸ਼ਮੀ ਪ੍ਰਸੰਨ ਹੁੰਦੀ ਹੈ। ਮਿੱਤਰੋ, ਅੱਜ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।